ਦੀਦੀ, ਨੀਰਜ ਦਾ ਰਿਸ਼ਤਾ ਪੱਕਾ ਕਰ ਦਿੱਤਾ ਹੈ। 1 ਮਹੀਨੇ ਬਾਅਦ ਵਿਆਹ ਹੈ। ਤੁਸੀਂ 15 ਦਿਨ ਪਹਿਲਾਂ ਹੀ ਆਉਣਾ ਹੈ। ਰਾਹੁਲ ਦੇ ਵਿਆਹ ਦਾ ਵੀ ਸਾਰਾ ਕੰਮ ਤੁਸੀਂ ਹੀ ਸੰਭਾਲਿਆ ਸੀ ਤੇ ਹੁਣ ਨੀਰਜ ਦੇ ਵਿਆਹ ਦਾ ਵੀ। ਸੁਮਨ ਦੇ ਉਤਸ਼ਾਹ ਤੇ ਰੋਕ ਦੀਦੀ ਦੇ ਜਵਾਬ ਨੇ ਲਗਾ ਦਿੱਤੀ। ਸੁਮਨ, ਇਹ ਤਾਂ ਖੁਸ਼ਖਬਰੀ ਹੈ, ਪਰ ਮੈਂ 2-3 ਦਿਨਾਂ ਲਈ ਹੀ ਆ ਸਕਦੀ ਹਾਂ। 15 ਦਿਨਾਂ ਲਈ ਆਉਣਾ ਮੁਸ਼ਕਿਲ ਹੈ। ਕੀ ਕਹਿ ਰਹੇ ਹੋ ਦੀਦੀ, ਮੈਂ ਤਾਂ ਤੁਹਾਡੇ ਭਰੋਸੇ ਹਾਂ। ਤੁਸੀਂ ਰਾਹੁਲ ਦੇ ਵਿਆਹ ਵਿੱਚ ਵੀ ਤਾਂ 1 ਮਹੀਨਾ ਪਹਿਲਾਂ ਹੀ ਆ ਗਏ ਸੀ, ਫਿਰ ਨੀਰਜ ਦੇ ਵਿਆਹ ਵਿੱਚ ਪਹਿਲਾਂ ਕਿਉਂ ਨਹੀਂ ਆ ਸਕਦੇ? ਦੀਦੀ ਹੱਸਦੇ ਹੋਏ ਬੋਲੀ। ਸੁਮਨ, ਉਦੋਂ ਦੀ ਗੱਲ ਕੁਝ ਹੋਰ ਸੀ, ਹੁਣ ਸ਼ਰਾਰਤੀ ਰੂਹਾਨ ਜੋ ਆ ਗਿਆ, ਉਸ ਨੂੰ ਛੱਡ ਨਹੀਂ ਸਕਦੀ। ਸੁਮਨ ਤਿਲਮਿਲਾ ਗਈ। ਰੂਹਾਨ ਨੂੰ ਸਿਮਰਨ ਸੰਭਾਲ ਲਊਗੀ, ਤੁਸੀਂ ਕੀ ਠੇਕਾ ਲੈ ਰੱਖਿਆ ਉਸਦਾ? ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ ਸੁਮਨ? ਸਿਮਰਨ ਹਜੇ ਬੱਚੀ ਹੈ, ਉੱਪਰ ਤੋਂ ਨੌਕਰੀ ਵੀ ਕਰਦੀ ਹੈ। ਨਰੇਸ਼ ਤੇ ਸਿਮਰਨ ਸਵੇਰੇ 9 ਵਜੇ ਘਰ ਤੋਂ ਨਿਕਲਦੇ ਨੇ ਤੇ ਸ਼ਾਮ 7 ਵਜੇ ਤੱਕ ਵਾਪਸ ਆਉਂਦੇ ਨੇ। ਅਜਿਹੇ ਵਿੱਚ ਰੂਹਾਨ ਦੀ ਦੇਖਭਾਲ ਕੌਣ ਕਰੇਗਾ? ਸੁਮਨ ਬੜੇ ਗੁੱਸੇ ਵਿੱਚ ਬੋਲੀ, ਤਾਂ ਅੱਜ ਕੱਲ੍ਹ ਤੁਸੀਂ ਆਇਆ ਦਾ ਕੰਮ ਵੀ ਸੰਭਾਲਿਆ ਹੋਇਆ। ਦੀਦੀ ਨੇ ਸਮਝਾਉਂਦੇ ਹੋਏ ਕਿਹਾ, ਨਹੀਂ ਸੁਮਨ, ਆਇਆ ਹੈਗੀ ਹੈ ਰੂਹਾਨ ਨੂੰ ਸੰਭਾਲਣ ਲਈ, ਪਰ ਉਸ ਦੀ ਨਿਗਰਾਨੀ ਦੇ ਲਈ ਵੀ ਤਾਂ ਘਰ ਵਿੱਚ ਕਿਸੇ ਦਾ ਹੋਣਾ ਜ਼ਰੂਰੀ ਹੈ। ਸਮਝਣ ਦੀ ਕੋਸ਼ਿਸ਼ ਕਰ, ਮੈਂ ਜ਼ਿਆਦਾ ਦਿਨਾਂ ਲਈ ਨਹੀਂ ਆ ਸਕਦੀ। ਰਾਹੁਲ ਦੇ ਵਿਆਹ ਵਿੱਚ ਮੈਂ 2 ਡਾਇਰੀਆਂ ਬਣਾਈਆਂ ਸੀ, ਉਸ ਵਿੱਚ ਵਿਆਹ ਦੀਆਂ ਰਸਮਾਂ ਬਾਰੇ ਸਾਰੀਆਂ ਜ਼ਰੂਰੀ ਗੱਲਾਂ ਨੋਟ ਕਰੀਆਂ ਨੇ। ਉਸੇ ਦੇ ਆਧਾਰ 'ਤੇ ਸਾਰੀਆਂ ਤਿਆਰੀਆਂ ਕਰ ਲਵੀਂ। ਮੈਂ ਨਹੀਂ ਤਾਂ ਕੀ ਹੋਇਆ, ਹੁਣ ਤੂੰ ਇਕੱਲੀ ਵੀ ਨਹੀਂ, ਬੜੀ ਬਹੂ ਸਿੰਮੀ ਤੇਰੇ ਨਾਲ ਹੈ। ਫੋਨ ਰੱਖਦੇ ਹੋਏ ਸੁਮਨ ਬੁੜਬੁੜਾਉਣ ਲੱਗੀ। ਜੀਜਾ ਜੀ ਦੇ ਜਾਣ ਤੋਂ ਬਾਅਦ ਵਿਚਾਰੀ ਦੀਦੀ ਆਪਣੇ ਹੀ ਘਰ ਵਿੱਚ ਨੌਕਰਾਣੀ ਬਣ ਕੇ ਰਹਿ ਗਈ ਹੈ। ਇਹ ਭਲਾ ਕੀ ਗੱਲ ਹੋਈ ਕਿ ਪੋਤਾ ਹੋ ਗਿਆ ਤਾਂ ਉਹ ਕਿਤੇ ਆ ਜਾ ਨਹੀਂ ਸਕਦੀ। ਬਹੂ ਆਪਣੇ ਬੱਚੇ ਨੂੰ ਖੁਦ ਸੰਭਾਲੇ। ਮੇਰੇ ਘਰ ਵੀ ਤਾਂ ਪੋਤੀ ਹੋਈ ਹੈ, ਤਾਂ ਕੀ ਮੈਂ ਰਿਸ਼ਤੇਦਾਰਾਂ ਦੇ ਆਉਣਾ ਜਾਣਾ ਬੰਦ ਕਰ ਦਿੱਤਾ? ਮੇਰੀ ਬਹੂ ਵੀ ਨੌਕਰੀ ਕਰਦੀ ਹੈ, ਪਰ ਘਰ ਤੇ ਗੁੱਡੀ ਨੂੰ ਵੀ ਉਹੀ ਸੰਭਾਲਦੀ ਹੈ। ਜੇ ਬੱਚੇ ਪੈਦਾ ਕੀਤੇ ਨੇ ਤਾਂ ਸੰਭਾਲਣੇ ਵੀ ਖੁਦ ਹੀ ਪੈਣਗੇ। ਅਸੀਂ ਨੌਕਰੀ ਨਹੀਂ ਸੀ ਕਰਦੇ ਤਾਂ ਕੀ ਹੋਇਆ, ਘਰ ਤੇ ਬੱਚੇ ਖੁਦ ਹੀ ਸੰਭਾਲਦੇ ਸੀ। ਸਾਡੀ ਸੱਸ ਨਹੀਂ ਸੀ ਸੰਭਾਲਦੀ ਸਾਡੇ ਬੱਚੇ। ਸ਼ਾਮ ਨੂੰ ਦਫ਼ਤਰ ਤੋਂ ਆਉਂਦੇ ਹੀ ਸੁਮਨ ਦੇ ਉਖੜੇ ਮੂਡ ਨੂੰ ਦੇਖ ਕੇ ਗੁਰਤੇਜ ਬੋਲ ਪਿਆ, ਕੀ ਗੱਲ ਹੈ ਸੁਮਨ, ਦੀਦੀ ਨਾਲ ਗੱਲ ਨਹੀਂ ਹੋਈ? ਸੁਮਨ ਬੋਲੀ, ਗੱਲ ਤਾਂ ਹੋਈ ਸੀ, ਪਰ ਦੀਦੀ ਨੇ ਕਿਹਾ ਕਿ ਉਹ 2-3 ਦਿਨਾਂ ਲਈ ਹੀ ਆਉਣਗੇ। ਉਹਨਾਂ ਤੋਂ ਬਿਨਾਂ ਉੱਥੇ ਉਹਨਾਂ ਦੇ ਪੋਤੇ ਦੀ ਦੇਖਭਾਲ ਕੌਣ ਕਰੇਗਾ?
ਗੁਰਤੇਜ ਬੋਲਿਆ, ਉਹਨਾਂ ਦਾ ਕਹਿਣਾ ਵੀ ਤਾਂ ਠੀਕ ਹੈ। ਮੁੰਡਾ ਬਹੂ ਦੋਨੋਂ ਨੌਕਰੀ ਤੇ ਜਾਂਦੇ ਨੇ। ਅਜਿਹੇ ਵਿੱਚ ਛੋਟੇ ਬੱਚੇ ਨੂੰ ਸੰਭਾਲਣ ਲਈ ਉਹਨਾਂ ਦੀ ਉੱਥੇ ਜ਼ਿਆਦਾ ਜ਼ਰੂਰਤ ਹੈ। ਕੋਈ ਗੱਲ ਨਹੀਂ, ਹੁਣ ਤਾਂ ਸਿੰਮੀ ਵੀ ਤੇਰੇ ਨਾਲ ਹੈ। ਸਿੰਮੀ ਬਹੂ ਦੀ ਪਸੰਦ ਦੇ ਨਾਲ ਖਰੀਦਦਾਰੀ ਕਰੇਂਗੀ ਤਾਂ ਛੋਟੀ ਬਹੂ ਨੂੰ ਵੀ ਪਸੰਦ ਆਊਗੀ। ਬੱਚਿਆਂ ਦੀ ਤੇ ਸਾਡੇ ਪਸੰਦ ਵਿੱਚ ਕਾਫੀ ਫਰਕ ਹੈ। ਸੁਮਨ ਨੇ ਮੂੰਹ ਚੜਾਇਆ, ਬਹੂ ਨੂੰ ਨੌਕਰੀ ਤੇ ਬੱਚੀ ਤੋਂ ਫੁਰਸਤ ਮਿਲੂ, ਉਦੋਂ ਜਾ ਕੇ ਉਹ ਕੁਝ ਕਰ ਸਕੂ। ਸਾਰੀ ਖਰੀਦਦਾਰੀ ਤਾਂ ਮੇਰੀ ਪਸੰਦ ਨਾਲ ਹੀ ਹੋਵੇਗੀ ਤੇ ਉਹ ਮੈਂ ਕਰ ਲਵਾਂਗੀ। ਪਰ ਮੈਂ ਦੀਦੀ ਨੂੰ ਲੈ ਕੇ ਪਰੇਸ਼ਾਨ ਹਾਂ। ਜੀਜਾ ਜੀ ਦੇ ਜਾਣ ਤੋਂ ਬਾਅਦ ਉਹਨਾਂ ਦੀ ਹੈਸੀਅਤ ਉਹਨਾਂ ਦੇ ਘਰ ਵਿੱਚ ਹੀ ਨੌਕਰਾਣੀ ਵਰਗੀ ਹੋ ਗਈ ਹੈ। ਗੁਰਤੇਜ ਹੈਰਾਨੀ ਨਾਲ ਕਹਿਣ ਲੱਗਿਆ, ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ ਸੁਮਨ? ਨਰੇਸ਼ ਅਜਿਹਾ ਮੁੰਡਾ ਨਹੀਂ ਹੈ। ਦੀਦੀ ਵੀ ਸਮਝਦਾਰ ਨੇ। ਨਰੇਸ਼ ਦੀ ਪਸੰਦ ਦੇ ਨਾਲ ਹੀ ਉਸ ਦਾ ਵਿਆਹ ਕੀਤਾ ਹੈ। ਅਜਿਹੇ ਵਿੱਚ ਬਹੂ ਸਿਮਰਨ ਉਹਨਾਂ ਦੀ ਬੇਇੱਜ਼ਤੀ ਕਰੂਗੀ, ਇਹ ਨਹੀਂ ਹੋ ਸਕਦਾ। ਤੁਸੀਂ ਇਹ ਕਿਉਂ ਨਹੀਂ ਸੋਚਦੇ ਕਿ ਜੀਜਾ ਜੀ ਤਾਂ ਇਸ ਦੁਨੀਆ ਵਿੱਚ ਰਹੇ ਨਹੀਂ। ਅਜਿਹੇ ਵਿੱਚ ਨਰੇਸ਼ ਦੀ ਪਸੰਦ ਨੂੰ ਮੰਨਣਾ ਦੀਦੀ ਦੀ ਮਜਬੂਰੀ ਬਣ ਗਈ ਹੋਵੇਗੀ। ਪਰ ਨਰੇਸ਼ ਦੇ ਵਿਆਹ ਵਿੱਚ ਦੀਦੀ ਬਹੁਤ ਖੁਸ਼ ਸੀ। ਇਹ ਤਾਂ ਕਿਤੋਂ ਵੀ ਨਹੀਂ ਲੱਗਿਆ ਕਿ ਇਸ ਰਿਸ਼ਤੇ ਤੋਂ ਉਹਨਾਂ ਨੂੰ ਕੋਈ ਇਤਰਾਜ਼ ਹੋਵੇਗਾ। ਸੁਮਨ ਫਿਰ ਕਹਿਣ ਲੱਗੀ, ਤੁਸੀਂ ਦੇਖਿਆ ਨਹੀਂ, ਵਿਆਹ ਤੋਂ 5 ਦਿਨ ਬਾਅਦ ਹੀ ਮੁੰਡਾ ਬਹੂ ਦੀਦੀ ਨੂੰ ਇਕੱਲੇ ਹੀ ਛੱਡ ਕੇ ਹਨੀਮੂਨ ਤੇ ਨਿਕਲ ਗਏ ਸੀ। ਤੂੰ ਭੁੱਲ ਰਹੀ ਹੈ ਸੁਮਨ ਕਿ ਮੁੰਡੇ ਬਹੂ ਦਾ ਹਨੀਮੂਨ ਟ੍ਰਿਪ ਦੀਦੀ ਨੇ ਹੀ ਪਲਾਨ ਕੀਤਾ ਸੀ ਤੇ ਦੀਦੀ ਨੇ ਹੀ ਉਹਨਾਂ ਨੂੰ ਸਰਪ੍ਰਾਈਜ਼ ਗਿਫਟ ਦੇ ਤੌਰ ਤੇ ਹਨੀਮੂਨ ਦੇ ਟਿਕਟ ਦਿੱਤੇ। ਤੇਰੇ ਵਾਂਗ ਨਹੀਂ, ਜਿਸ ਨੇ ਆਪਣੇ ਮੁੰਡੇ ਬਹੂ ਦਾ ਹਨੀਮੂਨ ਟ੍ਰਿਪ ਰੱਦ ਕਰਵਾਉਣ ਦੀ ਠਾਣ ਲਈ ਸੀ। ਸੁਮਨ ਗੁੱਸੇ ਵਿੱਚ ਕਹਿਣ ਲੱਗੀ, ਮੈਂ ਬਿਮਾਰ ਹੋ ਗਈ ਸੀ, ਇਸ ਵਿੱਚ ਮੇਰਾ ਕੀ ਕਸੂਰ? ਪਰ ਤੁਸੀਂ ਤਾਂ ਇਸ ਨੂੰ ਵੀ ਮੇਰੀ ਬਹਾਨੇਬਾਜ਼ੀ ਹੀ ਮੰਨਿਆ। ਤੁਸੀਂ ਤਾਂ ਉਦੋਂ ਹੀ ਜਾ ਕੇ ਮੁੰਡੇ ਬਹੂ ਨੂੰ ਕਹਿ ਦਿੱਤਾ ਕਿ ਜ਼ਿਆਦਾ ਬਿਮਾਰ ਨਹੀਂ ਤੁਹਾਡੀ ਮਾਂ, ਤੁਸੀਂ ਜਾਣਾ ਚਾਹੋ ਤਾਂ ਜਾ ਸਕਦੇ ਹੋ, ਮੈਂ ਇਸ ਦੀ ਦੇਖਭਾਲ ਕਰ ਲਵਾਂਗਾ। ਸੁਮਨ ਦੀ ਗੱਲ ਸੁਣ ਕੇ ਗੁਰਤੇਜ ਹੱਸ ਪਿਆ ਤੇ ਸੁਮਨ ਫਿਰ ਬੁੜਬੁੜਾਉਣ ਲੱਗੀ, ਹੋਰਾਂ ਦੇ ਪਤੀ ਹੁੰਦੇ ਨੇ ਜੋ ਆਪਣੀ ਘਰਵਾਲੀ ਦਾ ਸਾਥ ਦਿੰਦੇ ਨੇ, ਤੁਸੀਂ ਤਾਂ ਹਮੇਸ਼ਾ ਹੀ ਬਹੂ ਦੀ ਤਰਫਦਾਰੀ ਕਰਦੇ ਆਏ ਹੋ। ਕੀ ਕਰਦਾ, ਨਵੇਂ ਵਿਆਹਿਆਂ ਨੂੰ ਇੱਕ ਦੂਜੇ ਨੂੰ ਸਮਝਣ ਦਾ ਇਹੀ ਸਮਾਂ ਮਿਲਦਾ, ਫਿਰ ਤਾਂ ਸਾਰੀ ਜ਼ਿੰਦਗੀ ਘਰ ਗ੍ਰਸਤੀ ਦੇ ਚੱਕਰਾਂ ਵਿੱਚ ਉਲਝ ਕੇ ਰਹਿ ਜਾਂਦੇ ਨੇ। ਤਾਂ ਤੁਸੀਂ ਕਿਹੜਾ ਮੈਨੂੰ ਹਨੀਮੂਨ ਤੇ ਲੈ ਕੇ ਗਏ ਸੀ? ਅੱਛਾ ਇਹ ਦੱਸੋ ਕਿ ਵਿਆਹ ਲਈ ਹਾਲ ਬੁੱਕ ਹੋ ਗਿਆ ਜਾਂ ਨਹੀਂ?
ਗੁਰਤੇਜ ਨੇ ਜਵਾਬ ਦਿੱਤਾ, ਹਾਂ ਹਾਂ, ਹੋ ਗਿਆ। ਟਾਈਮ ਮੰਨੋ ਪਰ ਲਾ ਕੇ ਉੱਡਣ ਲੱਗਾ। ਦੀਦੀ ਵਿਆਹ ਤੋਂ ਠੀਕ 2 ਦਿਨ ਪਹਿਲਾਂ ਆ ਗਈ, ਉਹ ਵੀ ਇਕੱਲੀ ਹੀ। ਹੁਣ ਮੁੰਡੇ ਬਹੂ ਤੇ ਇੰਨਾ ਵੀ ਅਧਿਕਾਰ ਨਹੀਂ ਰਿਹਾ ਕਿ ਉਹ ਸਗੀ ਮਾਸੀ ਦੇ ਮੁੰਡੇ ਦੇ ਵਿਆਹ ਤੇ ਆਉਣ ਲਈ ਵੀ ਰਾਜ਼ੀ ਨਹੀਂ ਹੋਏ, ਸੁਮਨ ਨੇ ਸੋਚਿਆ। ਉਸ ਦੀਆਂ ਚੜ੍ਹਦੀਆਂ ਤਿਉੜੀਆਂ ਨੂੰ ਦੇਖ ਕੇ ਦੀਦੀ ਬੋਲੀ, ਰੂਹਾਨ ਅਜੇ 7 ਮਹੀਨਿਆਂ ਦਾ, ਉਸ ਨੂੰ ਮੇਰੀ ਜ਼ਰੂਰਤ ਪੈਂਦੀ ਹੈ। ਇੱਥੇ ਆਉਣ ਲਈ ਅਸੀਂ ਸਾਰੇ ਤਿਆਰ ਸੀ, ਟਿਕਟ ਵੀ ਹੋ ਗਏ, ਪਰ ਰੂਹਾਨ ਨੂੰ ਤੇਜ਼ ਬੁਖਾਰ ਹੋ ਗਿਆ। ਸਿਮਰਨ ਤੇ ਨਰੇਸ਼ ਤਾਂ ਫਿਰ ਵੀ ਆਉਣ ਲਈ ਤਿਆਰ ਸੀ, ਪਰ ਵਿਆਹ ਵਿੱਚ ਬੱਚੇ ਦੀ ਬਿਮਾਰੀ ਸੰਭਲਦੀ ਨਹੀਂ, ਸੋ ਮੈਂ ਹੀ ਉਹਨਾਂ ਨੂੰ ਮਨ੍ਹਾ ਕਰ ਦਿੱਤਾ। ਵਿਚਾਰੀ ਦੀਦੀ ਨੂੰ ਝੂਠ ਤੇ ਝੂਠ ਬੋਲਣਾ ਪੈ ਰਿਹਾ। ਸੁਮਨ ਨੂੰ ਉਹਨਾਂ ਤੇ ਤਰਸ ਆਉਣ ਲੱਗਿਆ। ਗੁਰਤੇਜ ਬੋਲਿਆ, ਐਨੇ ਮੁਸ਼ਕਿਲ ਹਾਲਾਤ ਵਿੱਚ ਵੀ ਤੁਸੀਂ ਇੱਥੇ ਆਏ, ਇਹ ਕੀ ਸਾਡੇ ਲਈ ਘੱਟ ਹੈ? ਉਸੇ ਵਕਤ ਬਹੁਤ ਭਾਰੀ ਸੂਟ ਵਿੱਚ ਗਹਿਣਿਆਂ ਨਾਲ ਲੱਦੀ ਫੱਦੀ ਸਿੰਮੀ ਆਈ। ਉਸਦੀ ਗੋਦੀ ਛੋਟੀ ਬੱਚੀ ਰੋ ਰਹੀ ਸੀ ਤੇ ਆ ਕੇ ਜਿਵੇਂ ਹੀ ਉਹ ਦੀਦੀ ਦੇ ਪੈਰੀਂ ਹੱਥ ਲਾਉਣ ਲਈ ਝੁਕੀ ਤਾਂ ਉਸਦੇ ਸਿਰ ਦੀ ਚੁੰਨੀ ਹੋਰ ਥੱਲੇ ਗਿਰ ਗਈ। ਸੁਮਨ ਨੇ ਘੂਰਦੀਆਂ ਨਜ਼ਰਾਂ ਨਾਲ ਉਸ ਵੱਲ ਵੇਖਿਆ। ਸਿੰਮੀ ਘਬਰਾ ਕੇ ਆਪਣੀ ਚੁੰਨੀ ਠੀਕ ਕਰਨ ਲੱਗੀ। ਇਹ ਸਭ ਵੇਖ ਕੇ ਦੀਦੀ ਨੇ ਕਿਹਾ, ਐਨੀ ਗਰਮੀ ਵਿੱਚ ਇਹ ਕੀ ਪਾ ਲਿਆ ਪੁੱਤ ਤੂੰ? ਉੱਪਰ ਤੋਂ ਗੁੱਡੀ ਵੀ ਗੋਦੀ ਚੱਕੀ ਹੋਈ ਐ, ਲਿਆ ਮੈਨੂੰ ਫੜਾ। ਤੂੰ ਅਜਿਹਾ ਸੂਟ ਪਾ ਕੇ ਆ ਜੋ ਤੇਰੇ ਤੋਂ ਸੰਭਲ ਸਕੇ। ਸਿੰਮੀ ਬੱਚੀ ਉਹਨਾਂ ਨੂੰ ਫੜਾ ਕੇ ਫਟਾਫਟ ਸੂਟ ਬਦਲਣ ਚਲੀ ਗਈ। ਸੁਮਨ ਹੌਲੀ ਦੇਣੇ ਦੀਦੀ ਦੇ ਕੰਨ ਵਿੱਚ ਬੋਲੀ, ਦੀਦੀ, ਇਹਨੂੰ ਇੰਨਾ ਸਿਰ ਨਾ ਚੜਾਓ। ਮੈਂ ਹੀ ਇਸ ਨੂੰ ਭਾਰੀ ਸੂਟ ਤੇ ਗਹਿਣੇ ਪਾਉਣ ਲਈ ਕਿਹਾ ਸੀ। ਘਰ ਵਿੱਚ ਵਿਆਹ ਹੈ, 2-3 ਦਿਨ ਭਾਰੀ ਸੂਟ ਪਾ ਲਵੇਗੀ ਤਾਂ ਕਿਹੜਾ ਪਹਾੜ ਟੁੱਟ ਪਵੇਗਾ। ਆਪਣੇ ਜ਼ਮਾਨੇ ਵਿੱਚ ਅਸੀਂ ਵੀ ਤਾਂ ਇੰਨੇ ਮਹਿੰਗੇ ਸੂਟ ਪਾਏ ਨੇ, ਤੇ ਤੁਸੀਂ ਗੁੱਡੀ ਨੂੰ ਕਿਉਂ ਚੱਕ ਲਿਆ? ਮੈਂ ਤਾਂ ਇਸ ਦੀ ਬੱਚੀ ਨੂੰ ਕਦੇ ਨਹੀਂ ਸੰਭਾਲਦੀ, ਪੈਦਾ ਕੀਤਾ ਤਾਂ ਖੁਦ ਸੰਭਾਲੇ। ਇਹਦੀ ਬੱਚੀ ਕੀ ਤੇਰੀ ਕੁਝ ਨਹੀਂ ਲੱਗਦੀ? ਤੇਰੇ ਮੁੰਡੇ ਦੀ ਕੁੜੀ ਐ, ਤੇਰਾ ਆਪਣਾ ਖੂਨ। ਸੁਮਨ, ਤੂੰ ਇੰਨੀ ਨਿਰਮੋਹੀ ਕਦੋਂ ਤੋਂ ਹੋ ਗਈ? ਸੁਮਨ ਬੋਲੀ, ਦੀਦੀ, ਮੈਂ ਬਹੂ ਦੇ ਚੋਚਲੇ ਨਹੀਂ ਸਹਿ ਸਕਦੀ। ਹੁਣ ਦੂਜੀ ਵੀ ਆ ਜਾਵੇਗੀ ਤਾਂ ਕਿ ਮੈਂ ਬੱਚੇ ਸੰਭਾਲਣ ਦਾ ਕੰਮ ਕਰੂੰਗੀ। ਮੈਂ ਤਾਂ ਇਕੱਲੇ ਆਪਣੇ ਦੋਨੋਂ ਮੁੰਡੇ ਪਾਲ ਪੋਸ ਕੇ ਬੜੇ ਕੀਤੇ ਨੇ। ਮਜਾਲ ਹੈ ਕਿ ਮੇਰੀ ਸੱਸ ਨੇ ਕਦੇ ਰਸੋਈ ਵਿੱਚ ਜਾਂ ਬੱਚੇ ਪਾਲਣ ਵਿੱਚ ਮੇਰੀ ਮਦਦ ਕੀਤੀ ਹੋਵੇ। ਹੁਣ ਮੇਰਾ ਆਰਾਮ ਕਰਨ ਦਾ ਟਾਈਮ ਆਇਆ ਤਾਂ ਮੈਂ ਕੀ ਫਿਰ ਤੋਂ ਮੁਸੀਬਤ ਮੁੱਲ ਲੈ ਲਵਾਂ? ਦੀਦੀ ਬੋਲੀ, ਸੁਮਨ, ਜੋ ਸੁੱਖ ਸੁਵਿਧਾਵਾਂ ਕਿਹਨਾਂ ਕਾਰਨਾਂ ਕਰਕੇ ਸਾਨੂੰ ਆਪਣੇ ਸਮੇਂ ਵਿੱਚ ਨਹੀਂ ਮਿਲ ਸਕੀਆਂ, ਕੀ ਅਸੀਂ ਉਹੀ ਸੁੱਖ ਸੁਵਿਧਾਵਾਂ ਆਪਣੀਆਂ ਬਹੂਆਂ ਨੂੰ ਵੀ ਨਾ ਦਈਏ? ਕੀ ਇਹ ਉਚਿਤ ਹੈ? ਸਾਡੇ ਦੋਨਾਂ ਕੋਲ ਕੋਈ ਧੀ ਨਹੀਂ, ਕਿਉਂ ਨਾ ਅਸੀਂ ਇਸ ਕਮੀ ਨੂੰ ਇਹਨਾਂ ਬਹੂਆਂ ਨਾਲ ਹੀ ਪੂਰੀ ਕਰ ਲਈਏ? ਇੱਕ ਵਾਰ ਨੂੰਹ ਨੂੰ ਧੀ ਦੇ ਨਜ਼ਰੀਏ ਨਾਲ ਵੇਖ ਤਾਂ ਰਿਸ਼ਤਿਆਂ ਦੇ ਮਾਇਨੇ ਹੀ ਬਦਲ ਜਾਣਗੇ।
ਰਿਸ਼ਤੇ ਵਧੀਆ ਚੱਲਣ ਲੱਗਣਗੇ। ਸੁਮਨ ਇੱਕਦਮ ਬੋਲੀ, ਬਸ ਬਸ ਦੀਦੀ, ਨੂੰਹ ਨੂੰ ਧੀ ਸਮਝਣ ਦਾ ਇਹ ਨੁਸਖਾ ਤੁਹਾਨੂੰ ਹੀ ਮੁਬਾਰਕ। ਮੇਰੀ ਬਹੂ ਨੂੰ ਬਹੂ ਹੀ ਬਣ ਕੇ ਰਹਿਣ ਦਿਓ। ਬਹੂ ਨੂੰ ਧੀ ਬਣਾਉਣ ਦੇ ਚੱਕਰ ਵਿੱਚ ਤੁਹਾਡੀ ਕੀ ਹਾਲਤ ਹੋ ਗਈ ਹੈ, ਕੀ ਮੈਂ ਜਾਣਦੀ ਨਹੀਂ? ਦੀਦੀ ਹੱਸ ਪਈ। ਪੂਰੇ ਵਿਆਹ ਵਿੱਚ ਦੀਦੀ ਸਿੰਮੀ ਤੇ ਗੁੱਡੀ ਦਾ ਖਿਆਲ ਰੱਖਦੀ ਰਹੀ। ਸਿੰਮੀ ਵੀ ਉਹਨਾਂ ਨਾਲ ਕਾਫੀ ਘੁਲ ਮਿਲ ਗਈ। ਇਹਨਾਂ 3-4 ਦਿਨਾਂ ਵਿੱਚ ਬਾਰ-ਬਾਰ ਫੋਨ ਤੇ ਮੁੰਡੇ, ਬਹੂ ਤੇ ਪੋਤੇ ਦਾ ਹਾਲ ਸਮਾਚਾਰ ਵੀ ਲੈਂਦੀ ਰਹੀ। ਵਿਆਹ ਨਿਬੇੜ ਕੇ ਅਗਲੇ ਦਿਨ ਹੀ ਉਹ ਚਲੇ ਗਏ। ਛੋਟੀ ਬਹੂ ਖੁਸ਼ੀ ਆਪਣੇ ਨਾਮ ਅਨੁਸਾਰ ਖੁਸ਼ਮਿਜ਼ਾਜ ਨਿਕਲੀ, ਪਰ ਛੇਤੀ ਹੀ ਸੁਮਨ ਨੇ ਉਸ ਨੂੰ ਵੀ ਸਭ ਸਮਝਾ ਦਿੱਤਾ ਜੋ ਕਦੇ ਬੜੀ ਬਹੂ ਨੂੰ ਕਿਹਾ ਸੀ। ਕੱਟੇ ਤੇ ਖੁੱਲ੍ਹੇ ਬਾਲ ਇਸ ਘਰ ਵਿੱਚ ਨਹੀਂ ਚੱਲਣਗੇ। ਸਿਰ ਤੋਂ ਕਦੇ ਵੀ ਪੱਲਾ ਨਾ ਹਟੇ। ਸਲਵਾਰ ਸੂਟ ਪਹਿਨਣ ਦਾ ਰਿਵਾਜ ਹੈ ਸਾਡੇ ਇੱਥੇ, ਜੀਨ ਸ਼ੀਨ ਨਹੀਂ ਪਾਉਣੀ। ਘਰ ਵਿੱਚ ਖਾਣਾ ਕੀ ਬਣਨਾ, ਇਸ ਦੀ ਚਿੰਤਾ ਕਰਨ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ। ਘਰ ਵਿੱਚ ਹਰ ਚੀਜ਼ ਆਪਣੀ ਜਗ੍ਹਾ 'ਤੇ ਰੱਖੀ ਹੋਵੇ, ਇਸ ਵਿੱਚ ਆਪਣੀ ਮਰਜ਼ੀ ਨਾਲ ਅਦਲਾ ਬਦਲੀ ਕਰਨ ਦੀ ਕੋਸ਼ਿਸ਼ ਨਾ ਕਰਿਓ। ਛੋਟੀ ਨੂੰਹ ਚੁੱਪ ਰਹੀ, ਪਰ ਉਸਦੇ ਚਿਹਰੇ ਤੋਂ ਲੱਗ ਰਿਹਾ ਸੀ ਕਿ ਉਸਨੂੰ ਇਹ ਗੱਲਾਂ ਪਸੰਦ ਨਹੀਂ ਆਈਆਂ। ਸੁਮਨ ਨੇ ਸੋਚਿਆ, ਬੜੀ ਨੂੰ ਦੇਖ ਕੇ ਆਪਣੇ ਆਪ ਹੀ ਲਾਈਨ 'ਤੇ ਆ ਜਾਵੇਗੀ। ਦੋਨੋਂ ਨੂੰਹਾਂ ਦੀ ਬਹੁਤ ਜ਼ਿਆਦਾ ਬਣਨ ਲੱਗੀ। ਜਦ ਵੀ ਘਰ ਵਿੱਚ ਹੁੰਦੀਆਂ ਖੁਸਰ-ਫੁਸਰ ਕਰਦੀਆਂ ਰਹਿੰਦੀਆਂ, ਪਰ ਸੁਮਨ ਦੇ ਆਉਂਦੇ ਹੀ ਉਹਨਾਂ ਦੀਆਂ ਗੱਲਾਂ 'ਤੇ ਜਿਵੇਂ ਵਿਰਾਮ ਲੱਗ ਜਾਂਦਾ। ਇੱਕ ਵਾਰ ਗੁੱਡੀ ਦੀ ਤਬੀਅਤ ਖਰਾਬ ਹੋ ਗਈ ਤਾਂ ਉਸ ਨੂੰ ਸੰਭਾਲਣ ਵਾਲੀ ਆਇਆ ਵੀ ਨਹੀਂ ਆ ਰਹੀ ਸੀ। ਸਿੰਮੀ ਨੂੰ ਕਿਸੇ ਕਾਰਨਾਂ ਕਰਕੇ ਦਫ਼ਤਰੋਂ ਛੁੱਟੀ ਨਾ ਮਿਲੀ ਤਾਂ ਛੋਟੀ ਬਹੂ ਖੁਸ਼ੀ ਨੇ ਆਪਣੇ ਦਫ਼ਤਰ ਤੋਂ ਇੱਕ ਹਫ਼ਤੇ ਦੀ ਛੁੱਟੀ ਲੈ ਲਈ। ਸੁਮਨ ਨੂੰ ਬੜੀ ਹੈਰਾਨੀ ਹੋਈ। ਉਸਨੇ ਸੋਚਿਆ, ਆਪਸ ਵਿੱਚ ਬੜਾ ਪਿਆਰ ਦਿਖਾਇਆ ਜਾ ਰਿਹਾ। ਇੱਕ ਰਾਤ ਰੋਟੀ ਪਕਾਉਣ ਵਿੱਚ ਦੇਰ ਹੋਣ 'ਤੇ ਸੁਮਨ ਦੋਨਾਂ ਨੂੰ ਝਿੜਕਣ ਦੇ ਖਿਆਲ ਨਾਲ ਰਸੋਈ ਵੱਲ ਜਾ ਰਹੀ ਸੀ ਕਿ ਕੁਝ ਘੁਸਰ-ਮੁਸਰ ਸੁਣ ਕੇ ਉਹ ਬਾਹਰ ਹੀ ਰੁਕ ਗਈ। ਛੋਟੀ ਬਹੂ ਖੁਸ਼ੀ ਬੋਲ ਰਹੀ ਸੀ, ਦੀਦੀ, ਕੱਲ੍ਹ ਮੇਰੀ ਛੁੱਟੀ ਖਤਮ ਹੋ ਜਾਵੇਗੀ। ਆਇਆ ਤਾਂ ਕੰਮ 'ਤੇ ਆ ਗਈ ਹੈ, ਪਰ ਗੁੱਡੀ ਦੀ ਦੇਖਭਾਲ ਲਈ ਘਰ ਦਾ ਇੱਕ ਮੈਂਬਰ ਹੋਣਾ ਵੀ ਜ਼ਰੂਰੀ ਹੈ। ਮੰਮੀ ਜੀ ਤਾਂ ਇਸ ਵੱਲ ਬਿਲਕੁਲ ਧਿਆਨ ਨਹੀਂ ਦਿੰਦੇ। ਇਹ ਵੀ ਨਹੀਂ ਦੇਖਦੇ ਕਿ ਆਇਆ ਨੇ ਇਸ ਨੂੰ ਢੰਗ ਨਾਲ ਕੁਝ ਖਵਾਇਆ ਜਾਂ ਨਹੀਂ। ਬੱਚੀ ਚਾਹੇ ਭੁੱਖ ਨਾਲ ਰੋਂਦੀ ਰਹੇ, ਪਰ ਉਹਨਾਂ ਦੀ ਪਸੰਦ ਦਾ ਖਾਣਾ ਨਾ ਬਣੇ ਜਾਂ ਬਣਨ ਵਿੱਚ ਜ਼ਰਾ ਦੇਰ ਹੋ ਜਾਵੇ ਤਾਂ ਅਸਮਾਨ ਸਿਰ 'ਤੇ ਚੱਕ ਲੈਂਦੇ ਨੇ। ਗੁੱਸੇ ਦੇ ਮਾਰੇ ਸੁਮਨ ਅੰਦਰੋਂ ਅੰਦਰੀ ਜਲਣ ਲੱਗੀ। ਛੋਟੀ ਦੀ ਇਹ ਮਜਾਲ ਕਿ ਬੜੀ ਨੂੰ ਮੇਰੇ ਖਿਲਾਫ ਭੜਕਾਏ। ਉਸੇ ਵਕਤ ਬੜੀ ਦੀ ਗੱਲ ਸੁਣਾਈ ਦਿੱਤੀ, ਤੂੰ ਚਿੰਤਾ ਨਾ ਕਰ ਖੁਸ਼ੀ, ਤੇਰੇ ਜੇਠ ਜੀ ਵੀ ਪਰੇਸ਼ਾਨ ਹੋ ਚੁੱਕੇ ਨੇ। ਮਾਂ ਨੂੰ ਤਾਂ ਕੁਝ ਕਹਿ ਨਹੀਂ ਪਾਉਂਦੇ, ਇਸ ਲਈ ਸਾਡਾ ਦੋਨਾਂ ਦਾ ਟਰਾਂਸਫਰ ਲਖਨਊ ਬ੍ਰਾਂਚ ਵਿੱਚ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਲਖਨਊ ਵਿੱਚ ਮੈਨੂੰ ਗੁੱਡੀ ਦੀ ਵੀ ਚਿੰਤਾ ਨਹੀਂ ਰਹੇਗੀ। ਉੱਥੇ ਮੇਰੀ ਮਾਂ ਤੇ ਛੋਟੀ ਭੈਣ ਹੈ। ਗੁੱਡੀ ਨੂੰ ਦੇਖਣ ਦੇ ਲਈ ਉਹ ਤਰਸ ਗਏ ਨੇ। ਉੱਥੇ ਤਾਂ ਆਇਆ ਵੀ ਆਸਾਨੀ ਨਾਲ ਮਿਲ ਜਾਂਦੀ ਹੈ, ਨਾਲੇ ਉੱਥੇ ਮਾਸੀ ਜੀ ਵੀ ਨੇ। ਸੱਚ ਕਿੰਨਾ ਫਰਕ ਹੈ ਮੰਮੀ ਤੇ ਮਾਸੀ ਜੀ ਦੀ ਸੋਚ ਵਿੱਚ। ਖੁਸ਼ੀ ਚਹਿਕ ਉੱਠੀ। ਇਹ ਚੰਗਾ ਦੀਦੀ, ਸੱਚ ਅਜਿਹੇ ਮਾਹੌਲ ਵਿੱਚ ਤਾਂ ਆਪਣੇ ਬੱਚੇ ਨੂੰ ਪਾਲਣ ਦੀ ਗੱਲ ਮੈਂ ਸੋਚ ਵੀ ਨਹੀਂ ਸਕਦੀ। ਦਮ ਘੁੱਟਦਾ ਇੱਥੇ ਮੇਰਾ। ਆਪਣੀ ਮਰਜ਼ੀ ਨਾਲ ਨਾ ਕੁਝ ਖਾ ਸਕਦੇ ਹਾਂ, ਨਾ ਪਾ ਸਕਦੇ ਹਾਂ, ਨਾ ਕਿਤੇ ਜਾ ਸਕਦੇ ਹਾਂ, ਨਾ ਹੀ ਕਿਸੇ ਨਾਲ ਹੱਸ ਬੋਲ ਸਕਦੇ ਹਾਂ। ਇਹ ਵੀ ਕੋਈ ਜ਼ਿੰਦਗੀ ਹੈ? ਘਰ ਵਿੱਚ ਹੀ ਹਰ ਵੇਲੇ ਇੱਕ ਡਰ ਬਣਿਆ ਰਹਿੰਦਾ ਹੈ। ਹਾਲਾਤ ਇੱਥੇ ਤੱਕ ਪਹੁੰਚ ਗਏ ਨੇ, ਇਹਨਾਂ ਬਹੂਆਂ ਨੇ ਮੇਰੇ ਸਰਵਣ ਵਰਗੇ ਮੁੰਡਿਆਂ ਨੂੰ ਵੀ ਰਸਤੇ ਤੋਂ ਭਟਕਾਉਣ ਦੀ ਠਾਣ ਲਈ ਹੈ। ਇਹਨਾਂ ਦਾ ਇਲਾਜ ਤਾਂ ਕਰਨਾ ਹੀ ਪਊ। ਸੁਮਨ ਇਸੇ ਸੋਚ ਵਿੱਚ ਡੁੱਬੀ ਸੀ ਕਿ ਦੀਦੀ ਦੀ ਦਰਾਣੀ ਦਾ ਫੋਨ ਆ ਗਿਆ। ਆਪਣੇ ਮੁੰਡੇ ਦੀ ਅੰਗੇਜਮੈਂਟ ਦਾ ਨਿਯੋਤਾ ਦੇ ਰਹੀ ਸੀ। ਉਸ ਤੋਂ ਹੀ ਪਤਾ ਲੱਗਿਆ ਕਿ 2 ਹਫ਼ਤੇ ਪਹਿਲਾਂ ਸੜਕ ਪਾਰ ਕਰਦੇ ਹੋਏ ਦੀਦੀ ਦਾ ਐਕਸੀਡੈਂਟ ਹੋ ਗਿਆ। ਸੁਮਨ ਦਾ ਦਿਲ ਇੱਕਦਮ ਬੈਠ ਗਿਆ। ਉਹ ਉਹਨਾਂ ਨੂੰ ਫੋਨ ਨਹੀਂ ਕਰ ਸਕੀ। ਮਨ ਵਿੱਚ ਬੁਰੇ-ਬੁਰੇ ਖਿਆਲ ਆਉਣ ਲੱਗੇ। ਸਿਮਰਨ ਤੋਂ ਆਪਣਾ ਬੱਚਾ ਨਹੀਂ ਸੰਭਲਦਾ ਤਾਂ ਉਹ ਸੱਸ ਨੂੰ ਕੀ ਸੰਭਾਲੂਗੀ? ਇਹ ਨਰੇਸ਼ ਕਿੰਨਾ ਨਿਰਮੋਹੀ ਹੋ ਗਿਆ। ਮੇਰੀ ਭੈਣ ਦਾ ਇੰਨਾ ਵੱਡਾ ਐਕਸੀਡੈਂਟ ਹੋ ਗਿਆ ਤੇ ਮੈਨੂੰ ਖਬਰ ਤੱਕ ਨਹੀਂ ਦਿੱਤੀ। ਵਿਆਹ ਤੋਂ ਬਾਅਦ ਗਿਰਗਿਟ ਵਾਂਗ ਰੰਗ ਬਦਲ ਲਿਆ ਇਸਨੇ। ਬੜਾ ਕਹਿੰਦਾ ਸੀ ਕਿ ਤੂੰ ਮੇਰੀ ਸਭ ਤੋਂ ਪਿਆਰੀ ਮਾਸੀ ਐ। ਵਿਚਾਰੀ ਦੀਦੀ ਨਾਲ ਕੀ ਬਣ ਗਿਆ। ਸੁਮਨ ਨੇ ਉਸੇ ਵਕਤ ਦੀਦੀ ਦਾ ਨੰਬਰ ਮਿਲਾਇਆ, ਪਰ ਉੱਧਰ ਤੋਂ ਕਿਸੇ ਹੋਰ ਔਰਤ ਦੀ ਆਵਾਜ਼ ਸੁਣ ਕੇ ਚੌਂਕ ਪਈ। ਦੀਦੀ ਹੈ ਜੀ, ਉਹ ਸੋ ਰਹੇ ਨੇ। ਤੁਸੀਂ ਕੌਣ ਬੋਲ ਰਹੇ ਹੋ? ਸੁਮਨ ਨੇ ਫਟਾਫਟ ਦੂਸਰਾ ਪ੍ਰਸ਼ਨ ਪੁੱਛਿਆ। ਮੈਂ ਸਿਮਰਨ ਦੀ ਮਾਂ ਬੋਲ ਰਹੀ ਹਾਂ। ਸੁਮਨ ਨੇ ਫੋਨ ਕੱਟ ਦਿੱਤਾ। ਤਾਂ ਬਹੂ ਨੇ ਆਪਣੀ ਮਾਂ ਨੂੰ ਬੁਲਾ ਰੱਖਿਆ। ਖੁਦ ਮਹਾਰਾਣੀ ਨੌਕਰੀ ਤੇ ਜਾਂਦੀ ਹੋਵੇਗੀ। ਉਹ ਗੁਰਤੇਜ ਦੇ ਪਿੱਛੇ ਪੈ ਗਈ। ਮੇਰਾ ਇਸੇ ਵਕਤ ਲਖਨਊ ਦਾ ਟਿਕਟ ਕਰਾਓ। ਉੱਥੇ ਜਾ ਕੇ ਸਿਮਰਨ ਦੀ ਐਸੀ ਖਬਰ ਲਊਂਗੀ ਕਿ ਉਸ ਨੂੰ ਸਮਝ ਆ ਜੂ ਕਿ ਸੱਸ ਕੀ ਹੁੰਦੀ ਹੈ। ਦੀਦੀ ਦੇ ਭੋਲੇਪਨ ਨੂੰ ਉਹਨਾਂ ਦੀ ਬੇਵਕੂਫੀ ਸਮਝ ਲਿਆ ਉਸਨੇ। ਗੁਰਤੇਜ ਸਮਝਾਉਂਦੇ ਹੋਏ ਬੋਲਿਆ, ਟਿਕਟ ਤਾਂ ਮੈਂ ਅੱਜ ਹੀ ਕਟਵਾ ਦਿੰਨਾ, ਪਰ ਜਾਂਦੇ ਹੀ ਉੱਥੇ ਸ਼ੁਰੂ ਨਾ ਹੋ ਜਾਵੀਂ। ਪਹਿਲਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਸਮਝੀਂ, ਫਿਰ ਕੋਈ ਗੱਲ ਕਰੀਂ। ਤੁਸੀਂ ਮੇਰਾ ਮੂੰਹ ਬੰਦ ਨਾ ਕਰਵਾਓ। ਕਹਿ ਦਿੰਨੀ ਆ ਮੈਂ। ਕੀ ਮਿਲਿਆ ਦੀਦੀ ਨੂੰ ਬਹੂ ਨੂੰ ਧੀ ਬਣਾ ਕੇ? ਭਲਾ ਬਹੂ ਵੀ ਕਦੇ ਧੀ ਬਣ ਸਕਦੀ ਹੈ?
ਦੀਦੀ ਦੇ ਘਰ ਪਹੁੰਚਣ ਤੇ ਸਿਮਰਨ ਦੀ ਮਾਂ ਦੇ ਦਰਸ਼ਨ ਹੋਏ। ਦੀਦੀ ਸਿਮਰਨ ਦੇ ਨਾਲ ਹਸਪਤਾਲ ਗਈ ਸੀ। ਰੂਹਾਨ ਨਾਨੀ ਦੀ ਗੋਦੀ ਵਿੱਚ ਬੈਠਾ ਖੇਡ ਰਿਹਾ ਸੀ। ਉਹਨਾਂ ਨੇ ਦੱਸਿਆ ਕਿ ਦੀਦੀ ਦੇ ਪੈਰ ਤੇ ਸਿਰ ਤੇ ਸੱਟ ਲੱਗੀ ਹੈ, ਕਾਫੀ ਖੂਨ ਵਹਿ ਗਿਆ ਹੈ। ਡਾਕਟਰ ਨੇ ਬੈੱਡ ਰੈਸਟ ਦੱਸਿਆ। ਨਰੇਸ਼ ਤੇ ਸਿਮਰਨ ਨੇ ਵਾਰੀ-ਵਾਰੀ ਇੱਕ-ਇੱਕ ਹਫ਼ਤੇ ਦੀ ਛੁੱਟੀ ਲਈ ਸੀ। ਹੁਣ ਦੀਦੀ ਠੀਕ ਨੇ। ਦਿਨ ਵਿੱਚ ਮੈਂ ਉਹਨਾਂ ਕੋਲ ਆ ਜਾਂਦੀ ਹਾਂ ਤੇ ਸ਼ਾਮ ਨੂੰ ਆਪਣੇ ਘਰ ਚਲੀ ਜਾਂਦੀ ਹਾਂ। ਇੱਕ ਆਇਆ ਸਾਰਾ ਦਿਨ ਬੱਚੇ ਨੂੰ ਦੇਖਦੀ ਹੈ ਤੇ ਦੂਜੀ ਨੌਕਰਾਣੀ ਚੁੱਲ੍ਹਾ ਚੌਂਕਾ ਕਰ ਜਾਂਦੀ ਹੈ। ਸਿਮਰਨ ਦੀ ਮਾਂ ਇਹ ਸਭ ਦੱਸ ਹੀ ਰਹੀ ਸੀ ਕਿ ਦੀਦੀ ਵੀ ਆ ਗਏ। ਸਿਮਰਨ ਨਾਲ ਸੀ ਉਹਨਾਂ ਦੇ, ਲੋਅਰ ਟੀ-ਸ਼ਰਟ ਪਾਏ ਹੋਏ। ਦੀਦੀ ਨੂੰ ਦੇਖ ਕੇ ਸੁਮਨ ਹੱਕੀ ਬੱਕੀ ਰਹਿ ਗਈ। ਉਹ ਤਾਂ ਉਹਨਾਂ ਦੇ ਕਮਜ਼ੋਰ ਤੇ ਬਿਮਾਰ ਰੂਪ ਦੀ ਕਲਪਨਾ ਕਰ ਰਹੀ ਸੀ, ਪਰ ਦੀਦੀ ਪਹਿਲਾਂ ਤੋਂ ਜ਼ਿਆਦਾ ਤੰਦਰੁਸਤ ਲੱਗੀ। ਦੋਨੋਂ ਸੱਸ ਨੂੰਹ ਨਹੀਂ ਬਲਕਿ ਮਾਵਾਂ ਧੀਆਂ ਲੱਗ ਰਹੀਆਂ ਸੀ। ਉਸ ਨੂੰ ਅਚਾਨਕ ਆਇਆ ਦੇਖ ਕੇ ਦੀਦੀ ਖੁਸ਼ ਹੋ ਉੱਠੀ। ਦੀਦੀ ਦੇ ਗਲੇ ਲੱਗਦੇ ਹੋਏ ਹੀ ਬੋਲੀ, ਮੈਂ ਇੰਨੀ ਪਰਾਈ ਹੋ ਗਈ ਕਿ ਐਕਸੀਡੈਂਟ ਦੀ ਖਬਰ ਤੱਕ ਮੈਨੂੰ ਨਹੀਂ ਦਿੱਤੀ। ਦੀਦੀ ਬੋਲੀ, ਨਰੇਸ਼ ਕਹਿ ਰਿਹਾ ਸੀ ਕਿ ਸੁਮਨ ਮਾਸੀ ਨੂੰ ਬੁਲਾ ਲਓ, ਪਰ ਮੈਂ ਹੀ ਮਨ੍ਹਾ ਕਰ ਦਿੱਤਾ। ਬੇਕਾਰ ਹੀ ਤੈਨੂੰ ਪਰੇਸ਼ਾਨ ਕਰਨ ਦਾ ਦਿਲ ਨਹੀਂ ਕੀਤਾ। ਇੱਥੇ ਸਿਮਰਨ ਤੇ ਨਰੇਸ਼ ਸੀ ਮੇਰਾ ਧਿਆਨ ਰੱਖਣ ਲਈ। ਇਹਨਾਂ ਨੇ ਖਿਲਾ ਖਿਲਾ ਕੇ ਮੈਨੂੰ ਕੁਝ ਜ਼ਿਆਦਾ ਹੀ ਤੰਦਰੁਸਤ ਕਰ ਦਿੱਤਾ। ਬਹੁਤ ਖਿਆਲ ਰੱਖਦੀ ਹੈ ਸਿਮਰਨ ਮੇਰਾ। ਅੱਗੋਂ ਸਿਮਰਨ ਇੱਕਦਮ ਬੋਲੀ, ਮੰਮੀ ਤੁਸੀਂ ਸਾਡੇ ਲਈ ਜਿੰਨਾ ਕਰਦੇ ਹੋ ਉਸਦਾ ਕਰਜ਼ਾ ਤਾਂ ਅਸੀਂ ਕਦੇ ਨਹੀਂ ਉਤਾਰ ਸਕਦੇ। ਦੀਦੀ ਆਪਣੀ ਕੁੜਮਣੀ ਨੂੰ ਬੋਲੀ, ਦੇਖਿਆ ਭੈਣ ਜੀ, ਸਾਡੀ ਧੀ ਕਿਵੇਂ ਭਾਰੀ ਭਾਰੀ ਗੱਲਾਂ ਕਰਨ ਲੱਗੀ ਏ। ਦੋਨੋਂ ਹੀ ਪੱਕੀਆਂ ਸਹੇਲੀਆਂ ਦੀ ਤਰ੍ਹਾਂ ਹੱਸਣ ਲੱਗੀਆਂ। ਦੀਦੀ ਦੇ ਇੰਨੇ ਪੱਕੇ ਰਿਸ਼ਤੇ ਵੇਖ ਕੇ ਸੁਮਨ ਨੂੰ ਉਹਨਾਂ ਨਾਲ ਜਲਨ ਹੋਣ ਲੱਗੀ। ਉਸ ਨੂੰ ਯਾਦ ਆਇਆ ਕਿ ਬੜੀ ਬਹੂ ਦੀ ਮਾਂ ਗੁੱਡੀ ਦੇ ਹੋਣ ਤੇ ਜਦੋਂ ਉਹਨਾਂ ਦੇ ਘਰ ਆਈ ਸੀ ਤਾਂ ਮੈਂ ਉਹਨਾਂ ਨਾਲ ਅਜਿਹੀਆਂ ਕਲੇਸ਼ ਵਾਲੀਆਂ ਗੱਲਾਂ ਕੀਤੀਆਂ ਕਿ ਉਸ ਤੋਂ ਬਾਅਦ ਉਸਨੇ ਕਦੇ ਉਹਨਾਂ ਦੇ ਘਰ ਆ ਕੇ ਰਹਿਣ ਦੀ ਹਿੰਮਤ ਨਹੀਂ ਕੀਤੀ। ਉਸੇ ਵਕਤ ਦੀਦੀ ਬੋਲੀ, ਸੁਮਨ, ਮੈਂ ਤਾਂ ਰੂਹਾਨ ਨੂੰ ਗੋਦੀ ਚੱਕਣ ਨੂੰ ਵੀ ਤਰਸ ਗਈ ਹਾਂ। ਇਹ ਲੋਕ ਮੈਨੂੰ ਚੱਕਣ ਹੀ ਨਹੀਂ ਦਿੰਦੇ ਕਿ ਕਿਤੇ ਮੇਰਾ ਮੋਢਾ ਹੀ ਨਾ ਦੁਖਣ ਲੱਗੇ। ਪਰ ਤੂੰ ਸਹੀ ਸਮੇਂ ਤੇ ਆਈ ਏਂ। ਸਿਮਰਨ ਨੇ ਮੇਰੇ ਠੀਕ ਹੋਣ ਤੇ ਕੱਲ੍ਹ ਹੀ ਘਰ ਵਿੱਚ ਪੂਜਾ ਰੱਖੀ ਹੈ। ਸੁਮਨ ਨੇ ਦੇਖਿਆ ਕਿ ਸਿਮਰਨ ਨੇ ਬੜੇ ਚਾਵਾਂ ਨਾਲ ਪੂਜਾ ਦੀ ਤਿਆਰੀ ਕੀਤੀ ਤੇ ਪੂਜਾ ਤੋਂ ਬਾਅਦ ਆਪਣੇ ਹੱਥਾਂ ਨਾਲ ਸਭ ਤੋਂ ਪਹਿਲਾਂ ਦੀਦੀ ਨੂੰ ਪ੍ਰਸ਼ਾਦ ਖਿਲਾਇਆ। ਰਾਤ ਨੂੰ ਕਮਰੇ ਵਿੱਚ ਸਿਰਫ ਦੀਦੀ ਰਹਿ ਗਈ ਤਾਂ ਸੁਮਨ ਨੇ ਕਿਹਾ, ਦੀਦੀ ਤੁਸੀਂ ਕੁਝ ਦਿਨ ਮੇਰੇ ਨਾਲ ਚੱਲੋ, ਆਰਾਮ ਮਿਲ ਜਾਵੇਗਾ। ਦੋ ਦੋ ਬਹੂਆਂ ਨੇ ਮੇਰੀਆਂ।
ਦੀਦੀ ਨੇ ਹੱਸਦੇ ਹੋਏ ਕਿਹਾ, ਸੁਮਨ, ਮੈਨੂੰ ਇੱਥੇ ਕੋਈ ਤਕਲੀਫ ਨਹੀਂ। ਮੇਰਾ ਇੱਕ ਪੁੱਤ ਏ। ਭਗਵਾਨ ਨੇ ਮੇਰੀ ਧੀ ਦੀ ਕਮੀ ਸਿਮਰਨ ਦੇ ਰੂਪ ਵਿੱਚ ਪੂਰੀ ਕਰ ਦਿੱਤੀ ਹੈ। ਸੱਚ ਕਹਾਂ ਤਾਂ ਸਿਮਰਨ ਨੇ ਜਿਵੇਂ ਮੇਰੀ ਦੇਖਭਾਲ ਕੀਤੀ, ਉਸ ਤੋਂ ਮੈਨੂੰ ਸਮਝ ਆਇਆ ਕਿ ਇੱਕ ਧੀ ਮਾਂ ਦੇ ਲਈ ਕੀ ਮਾਇਨੇ ਰੱਖਦੀ ਹੈ। ਮੈਂ ਪੂਰੀ ਤਰ੍ਹਾਂ ਸੁਖੀ ਤੇ ਸੰਤੁਸ਼ਟ ਹਾਂ। ਤੂੰ ਦੱਸ, ਘਰ ਵਿੱਚ ਸਭ ਕਿਵੇਂ ਨੇ? ਤੂੰ ਤਾਂ ਮੇਰੇ ਨਾਲੋਂ ਜ਼ਿਆਦਾ ਸੁਖੀ ਹੋਵੇਂਗੀ। ਨੂੰਹਾਂ ਦੇ ਰੂਪ ਵਿੱਚ ਦੋ ਧੀਆਂ ਮਿਲੀਆਂ ਨੇ ਤੈਨੂੰ। ਸੁਣ ਕੇ ਸੁਮਨ ਫਿੱਕੀ ਜਿਹੀ ਹਾਸੀ ਹੱਸੀ। ਦੂਜੇ ਦਿਨ ਸੁਮਨ ਨਰੇਸ਼ ਦੇ ਪਿੱਛੇ ਹੀ ਪੈ ਗਈ। ਪੁੱਤ, ਮੇਰੀ ਅੱਜ ਦੀ ਹੀ ਟਿਕਟ ਕਰਵਾ ਦੇ। ਦੀਦੀ ਹੈਰਾਨੀ ਨਾਲ ਬੋਲੀ, ਇੰਨੇ ਦਿਨਾਂ ਬਾਅਦ ਆਈ ਐ ਸੁਮਨ, ਕੁਝ ਦਿਨ ਰੁਕ ਜਾ। ਨਰੇਸ਼ ਤੇ ਸਿਮਰਨ ਨੇ ਵੀ ਬਹੁਤ ਕਿਹਾ, ਪਰ ਸੁਮਨ ਨਹੀਂ ਮੰਨੀ। ਉਹ ਛੇਤੀ ਤੋਂ ਛੇਤੀ ਘਰ ਪਹੁੰਚ ਕੇ ਆਪਣੀ ਭੁੱਲ ਨੂੰ ਸੁਧਾਰਨਾ ਚਾਹੁੰਦੀ ਸੀ। ਆਪਣੇ ਰਿਸ਼ਤਿਆਂ ਦੇ ਬਗੀਚੇ ਵਿੱਚ ਆਉਣ ਵਾਲੇ ਤੂਫਾਨ ਨਾਲ ਹੋਣ ਵਾਲੀ ਤਬਾਹੀ ਨੂੰ ਬਿਖਰਨ ਤੋਂ ਰੋਕਣਾ ਚਾਹੁੰਦੀ ਸੀ। ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਰਿਸ਼ਤੇ ਪਿਆਰ, ਸਮਰਪਣ ਤੇ ਤਿਆਗ ਨਾਲ ਹੀ ਪਿਆਰੇ ਬਣਦੇ ਨੇ। ਆਪਣਾਪਣ ਹੀ ਰਿਸ਼ਤਿਆਂ ਨੂੰ ਬੰਨ੍ਹ ਕੇ ਰੱਖਦਾ ਹੈ। ਸੁਮਨ ਸੋਚ ਹੀ ਰਹੀ ਸੀ ਕਿ ਕਿਸਮਤ ਨੇ ਉਸ ਨੂੰ ਨੂੰਹਾਂ ਦੇ ਰੂਪ ਵਿੱਚ ਦੋ ਧੀਆਂ ਦਿੱਤੀਆਂ ਨੇ। ਹੁਣ ਉਹ ਵੀ ਉਹਨਾਂ ਦੀ ਮਾਂ ਬਣਨ ਦੀ ਪੂਰੀ ਕੋਸ਼ਿਸ਼ ਕਰੇਗੀ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਵਧੀਆ ਵਧੀਆ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।